ਲੁਧਿਆਣਾ ਦੇ ਵਿੱਚ ਅਕਸਰ ਸੁਰਖੀਆਂ ਰਹਿੰਦੀਆਂ ਲੁਧਿਆਣਾ ਦੇ ਅਵੈਧ ਕਲੋਨੀਆਂ। ਲੁਧਿਆਣਾ ਦੇ ਵਿੱਚ ਹਮੇਸ਼ਾ ਗਲਾਡਾ ਇਹਨਾਂ ਤੇ ਕਾਰਵਾਈ ਜ਼ਰੂਰ ਕਰਦੀ ਹੈ, ਪਰ ਜਦੋਂ ਵੀ ਕਾਰਵਾਈ ਕਰਦੀ ਹੈ ਆਮ ਲੋਕ ਪਿਸਦੇ ਨੇ ਇਸ ਕਾਰਵਾਈ ਦੇ ਵਿੱਚ, ਕਿਉਂਕਿ ਉਹਨਾਂ ਨੂੰ ਧੋਖਾਧੜੀ ਕਰਕੇ ਕਲੋਨਾਈਜ਼ਰ ਮਹਿੰਗੇ ਲੋਨ ਦੇ ਭਾਵ ਕਲੋਨੀਆਂ ਵੇਚ ਜਾਂਦੇ ਨੇ, ਜਾਂ ਕਹਿ ਦਈਏ ਕਿਸ਼ਤਾਂ ਦੇ ਵਿੱਚ ਕਹਿ ਦਿੰਦੇ ਨੇ ਛੱਤੀ ਮਹੀਨੇ ਦੀ, ਅਠਤਾਲੀ ਮਹੀਨੇ ਦੀ ਜਿਹੜੀ ਕਿਸ਼ਤਾਂ ਹੁੰਦੀਆਂ ਨੇ ਉਹਦੇ ਵਿੱਚ ਕਲੋਨੀਆਂ ਵੇਚ ਕੇ ਰਫੂ ਚੱਕਰ ਹੋ ਜਾਂਦੇ ਨੇ। ਬਾਅਦ ਦੇ ਵਿੱਚ ਆਮ ਲੋਕ ਪਿਸਦੇ ਨੇ, ਕਿਉਂਕਿ ਹੁਣ ਇੱਦਾਂ ਦਾ ਹੀ ਮਾਮਲਾ ਜਿਹੜਾ ਹੈ ਲੁਧਿਆਣਾ ਦੀ ਕਲੋਨੀ ਦਾ ਸਾਹਮਣੇ ਆਇਆ। ਗੱਲਬਾਤ ਕਰ ਲਵਾਂਗੇ ਕੀ ਇਹ ਸਾਰਾ ਮਾਮਲਾ, ਕਿਉਂਕਿ ਕਿਹਾ ਜਾ ਰਿਹਾ ਕਿ ਮੀਟਰ ਤੱਕ ਜਿਹੜੇ ਨੇ ਮੀ- ਬਿਜਲੀ ਵਿਭਾਗ ਕੱਟ ਕੇ ਚਲੀ ਗਈ ਹੈ। ਅਵੈਧ ਕੁੰਡੀਆਂ ਕਲੋਨਾਈਜ਼ਰ ਵੱਲੋਂ ਲਗਾਈਆਂ ਗਈਆਂ ਸੀਗੀਆਂ, ਜੋ ਕਿ ਹੁਣ ਉਹ ਕੱਟ ਕੇ ਜਾ ਚੁੱਕੇ ਨੇ। ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਆਏ ਨੇ ਕਲੋਨੀ ਦੇ ਜਿਹੜੇ ਬਾਸ਼ਿੰਦੇ ਨੇ, ਕਿਉਂਕਿ ਇਲੈਕਸ਼ਨਾਂ ਦਾ ਸਮੇਂ ਸੀ ਪਿੱਛੇ, ਹਲਕਾ ਐਮਐਲਏ ਨੇ ਜਿਹੜੇ ਉਹਨਾਂ ਨੇ ਵੀ ਵੱਡੇ ਵੱਡੇ ਉਹਨਾਂ ਨੂੰ ਜਾ ਕੇ ਕਹਿੰਦੇ ਨੇ ਵਾਅਦੇ ਕੀਤੇ ਗਏ ਸੀ, ਉਹ ਵੀ ਆਏ ਸੀ, ਉਹਨਾਂ ਨੇ ਵੀ ਕਿਹਾ ਗਿਆ ਸੀ ਉਹਨਾਂ ਵੱਲੋਂ ਕਿ ਅਸੀਂ ਮੀਟਰ ਜ਼ਰੂਰ ਲਗਾਵਾਂਗੇ, ਪਰ ਹੁਣ ਜਿਹੜੇ ਇਹ ਨੇ ਲੋਕੀ ਇੱਥੇ ਧੱਕੇ ਖਾਂਦੇ ਪਏ ਨੇ, ਉਹ ਗੱਲਬਾਤ ਕਰਨ ਆਏ ਨੇ ਡੀਸੀ ਸਾਹਿਬ ਨਾਲ। ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਇਹ ਸਾਰਾ ਮਾਮਲਾ। ਹਾਂਜੀ ਭਾਈ, ਜਿਹੜੇ ਮੀਟਰਾਂ ਦੀ ਪ੍ਰੋਬਲਮ ਹੈ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਇੱਕ ਦਰਖਾਸਤ ਦੇਣ ਆਏ ਹਾਂ, ਜੋ ਪਿਛਲੇ ਸਮੇਂ ਤੋਂ ਕਾਫੀ ਸਮਿਆਂ ਤੋਂ ਕਲੋਨੀ ਵਾਲਿਆਂ ਨੂੰ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਵੀ ਦੁੱਖ ਤਕਲੀਫਾਂ ਤੱਕ ਵੀ ਕੱਟਣੀਆਂ ਪੈ ਰਹੀਆਂ। ਉਸ ਸੰਬੰਧੀ ਅਸੀਂ ਦਰਖਾਸਤ ਦੇਣ ਆਏ ਹਾਂ। ਜਿਹੜਾ ਇਹਨਾਂ ਨਾਲ ਫਰਾਡ ਹੋਇਆ, ਧੋਖਾਧੜੀ ਹੋਈ ਆ, ਵਿੱਚ ਬਿਜਲੀ ਮਹਿਕਮੇ ਵਾਲੇ ਵੀ ਇਨਵੋਲਵ ਨੇ, ਉਸ ਸੰਬੰਧੀ ਅਸੀਂ ਦਰਖਾਸਤ ਦੇਣ ਆਏ ਹਾਂ ਡੀਸੀ ਸਾਹਿਬ ਨੂੰ। ਜਿਵੇਂ ਕਿ ਪਿਛਲੇ ਦਿਨੀ ਇਹਨਾਂ ਦੇ ਵਿਚਾਰਿਆਂ ਦੇ ਮੀਟਰ ਜਿਹੜੇ ਕੁੰਡੀਆਂ ਪਾਈਆਂ ਹੋਈਆਂ ਸੀ, ਤਾਰਾਂ ਲਾਈਆਂ ਹੋਈਆਂ ਸੀ, ਜਿਨ੍ਹਾਂ ਨੇ ਲਵਾਈਆਂ ਸੀਗੀਆਂ, ਜਿਨ੍ਹਾਂ ਨੇ ਕਲੋਨੀ ਸੇਲ ਕੀਤੀ ਸੀਗੀ, ਉਹਨਾਂ ਨੇ ਤਾਰਾਂ ਲਵਾਈਆਂ ਸੀਗੀਆਂ ਵੀ ਜਿੰਨੇ ਦੇਰ ਤੁਹਾਡਾ ਮੀਟਰ ਨਹੀਂ ਲੱਗਦਾ ਉਨੇ ਦੇਰ ਤੁਸੀਂ ਤਾਰਾਂ ਲਾ ਲਓ, ਤੁਹਾਨੂੰ ਕੋਈ ਆ ਕੇ ਰੋਕਦਾ ਨਹੀਂ, ਟੋਕਦਾ ਨਹੀਂ। ਇਟਸ ਮੀਨ ਉਹਦਾ ਕਿਤੇ ਨਾ ਕਿਤੇ ਹੱਥ ਸੀਗਾ। ਤੇ ਜਿਹੜੀਆਂ ਰਸੀਦਾਂ ਪ੍ਰੋਪਰ ਇਹਨਾਂ ਨੇ ਮੀਟਰਾਂ ਦੀਆਂ ਕਟਾਈਆਂ ਹੋਈਆਂ ਸੀਗੀਆਂ, ਉਹ ਵੀ ਉਹਨਾਂ ਤੇ ਵੀ ਐਕਸ਼ਨ ਆਇਆ ਵਾ, ਉਹਨਾਂ ਨੂੰ ਵੀ ਜੁਰਮਾਨਾ ਪਿਆ, ਜਦ ਕਿ ਰਸੀਦਾਂ ਯਾਰ ਕਟਾਈਆਂ ਹੋਈਆਂ, ਤੁਸੀਂ ਮੀਟਰ ਲਾ ਦਿਓ। ਜੇ ਪੱਚੀ ਮੀਟਰ ਲੱਗੇ ਹੋਏ ਨੇ ਤੇ ਇਹਨਾਂ ਦੇ ਲਾਉਣ ਨੂੰ ਕੀ ਇਤਰਾਜ਼ ਆ? ਹੁਣ ਸਰਕਾਰ ਕਹਿੰਦੀ ਆ, ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਵੀ ਬਿਜਲੀ ਫ੍ਰੀ ਦੇ ਦਾਂਗੇ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਭਗਵੰਤ ਮਾਨ ਸਾਹਿਬ ਦੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਜਿਹੜਾ ਲਾਅ ਐਂਡ ਆਰਡਰ ਸੀਗਾ ਉਹ ਤਾਂ ਤੁਸੀਂ ਦੇਖ ਹੀ ਲਿਆ ਪ- ਪਟਿਆਲਾ ਦੇ ਵਿੱਚ ਕੀ ਹੋਇਆ ਵਾ, ਉਹਨੂੰ ਲੈ ਕੇ ਲਾਅ ਐਂਡ ਆਰਡਰ ਤਾਂ ਬਿਲਕੁਲ ਫੇਲ ਹੋ ਚੁੱਕਾ। ਤੇ ਭਗਵੰਤ ਮਾਨ ਸਾਹਿਬ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਆਪਣੇ ਸੂਬੇ ਵਿੱਚ ਧਿਆਨ ਦੇ ਲਓ। ਆਪਣੇ ਸੂਬੇ ਦਾ ਇਸ ਟਾਈਮ ਬਹੁਤ ਮਾੜਾ ਹਾਲ ਹੈ। ਜਿਵੇਂ ਹੁਣ ਦਿਨ ਦਿਹਾੜੇ ਪਈ ਲੁੱਟਾਂ ਖੋਹਾਂ ਹੋ ਰਹੀਆਂ ਨੇ, ਇਸੇ ਤਰ੍ਹਾਂ ਤੁਸੀਂ ਫਰਾਡ ਵੀ ਦੇਖੋ ਨਾ ਵੀ ਫਰਾਡ ਕਿੱਥੇ ਕਿੱਥੇ ਫਰਾਡ ਹੋ ਰਿਹਾ ਆ। ਹੁਣ ਕਰੋੜਾਂ ਦਾ ਫਰਾਡ ਆ ਜਿਹੜਾ ਅਸੀਂ ਅੱਜ ਲੈ ਕੇ ਆਏ ਆ ਡੀਸੀ ਸਾਹਿਬ ਦੀ ਨਜ਼ਰ ਵਿੱਚ ਕਰਨ ਲਈ। ਤੁਸੀਂ ਹਿਸਾਬ ਲਾ ਲਓ, ਸੋਲਾਂ ਸੋਲਾਂ ਲੱਖ ਦਾ ਇੱਕ ਇੱਕ ਬੰਦੇ ਨੂੰ ਮਕਾਨ ਸੇਲ ਕਰਤਾ ਉਹਨੂੰ, ਜਦ ਕਿ ਕਿਹਾ ਗਿਆ ਸੀਗਾ ਵੀ ਬਿਜਲੀ ਦਾ ਮੀਟਰ, ਪਾਣੀ, ਇਹ ਉਹ ਸਾਰਾ ਅਸੀਂ ਤੁਹਾਨੂੰ ਉਪਲਬਧ ਕਰਵਾਵਾਂਗੇ, ਤੇ ਕਿਉਂ ਨਹੀਂ ਕਰਵਾਇਆ? ਹੁਣ ਉਹ ਬੰਦਾ ਤੁਸੀਂ ਹਿਸਾਬ ਲਾ ਲਓ ਭਈ ਹੁਣ ਉਹਨਾਂ ਕੋਲ ਜਾਂਦੇ ਨੇ ਵਿਚਾਰੇ ਆ ਪੀੜਤ ਜਿਹੜੇ ਹੈਗੇ ਨੇ ਕਲੋਨੀ ਵਾਲੇ, ਉਹ ਅੱਗੋਂ ਗਾਲਾਂ ਕੱਢਦਾ। ਨੰਬਰ ਦੋ, ਕਾਂਗਰਸੀ ਲੀਡਰਾਂ ਦੀ ਉਹਨੂੰ ਸ਼ਹਿ ਆ।
ਇਹ ਗੱਲ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ, ਕਿਸੇ ਦੀ ਧੀ ਭੈਣ ਨੂੰ ਕੋਈ ਵੀ ਗਾਲ ਕੱਢੇ। ਇਸ ਲਈ ਅਸੀਂ ਡੀਸੀ ਸਾਹਿਬ ਨੂੰ ਇਹ ਦਰਖਾਸਤ ਦੇਣ ਆਏ ਆ। ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤੇ ਅਸੀਂ ਉੱਪਰ ਚੜ੍ਹ ਕੇ ਆਪਣਾ ਉਤਸ਼ਾਹ ਜਿਹੜਾ ਵਾ ਅਸੀਂ ਇਦਾਂ ਹੀ ਜਾਰੀ ਰੱਖਾਂਗੇ ਤੇ ਧਰਨਾ ਤੱਕਰ ਵੀ ਜੇ ਮੈਨੂੰ ਲਾਣਾ ਪਿਆ ਉਹ ਵੀ ਲਾਵਾਂਗਾ। ਤੇ ਕਲੋਨੀ ਦਾ ਨਾਮ ਹੈਗਾ ਸਨ ਸਿਟੀ, ਬਾਵਾ ਕਲੋਨੀ ਹੈ।
ਸਰ, ਕਲੋਨੀ ਦਾ ਨਾਮ ਕੀ ਹੈ?
ਤੇ ਤੁਸੀਂ ਹਿਸਾਬ ਲਾ ਲਓ ਬੜੀ ਦੇਰ ਤੋਂ ਵਿਚਾਰਿਆਂ ਨੂੰ ਇਹਨਾਂ ਨੂੰ ਇਹ ਦਿੱਕਤਾਂ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਜਦ ਕਿ ਯਾਰ ਦੇਖੋ, ਹੁਣ ਮੀਟਰਾਂ ਦੀ ਰਸੀਦ ਕੱਟੀ ਜਾਵੇ ਤੇ ਮੀਟਰ ਤਾਂ ਲੱਗਣਾ ਚਾਹੀਦਾ ਨਾ, ਮੀਟਰ ਕਿਉਂ ਨਹੀਂ ਲੱਗ ਰਿਹਾ? ਇੱਕ ਤੁਸੀਂ ਉਹਨੂੰ ਜਿਹੜਾ ਕਲੋਨੀ ਦਾ ਮਾਲਕ ਆ, ਜਿਹੜਾ ਡੀਲਰ ਆ, ਉਹਨੂੰ ਪੈਸੇ ਕਮਿਸ਼ਨ ਨਹੀਂ ਦਿੱਤੀ ਤਾਂ ਨਹੀਂ ਮੀਟਰ ਲੱਗਿਆ। ਆਹ ਗੱਲ ਆ ਸਾਰੀ, ਆਹ ਬਾਤ ਹੈ।
ਕਲੋਨੀ ਹੈ ਕਿਸ ਜਗ੍ਹਾ?
ਇਹ ਕਲੋਨੀ ਹੈਗੀ ਹੈ ਜੀ ਆਪਣਾ ਵੱਡੀ ਹੈਬੋਵਾਲ ਚੂਰਪੁਰ ਰੋਡ ਤੇ, ਜੱਸੀਆਂ ਜੱਸੀਆਂ ਰੋਡ ਤੇ ਸਨ ਸਿਟੀ ਬਾਵਾ ਕਲੋਨੀ।
ਤੇ ਹਲਕਾ ਐਮਐਲਏ ਨਾਲ ਇਸ ਬਾਰੇ ਕੋਈ ਗੱਲਬਾਤ ਹੋਈ ਕਿ ਕਿਉਂਕਿ ਮੌਜੂਦਾ ਸਰਕਾਰ ਉਹਨਾਂ ਦੀ ਹੈ, ਜਿਹੜੇ ਉੱਥੇ ਦੇ ਐਮਐਲਏ?
ਬਾਈ ਜੀ, ਜਿਹੜੇ ਹਲਕਾ ਐਮਐਲਏ ਬਣੇ ਨੇ ਹੁਣ ਤੁਸੀਂ ਹਿਸਾਬ ਲਾ ਲਓ, ਉਹਨਾਂ ਨੇ ਪਹਿਲੇ ਗੰਦ ਦੇ ਢੇਰ ਦੇ ਵਿੱਚੋਂ ਜਾ ਜਾ ਕੇ ਤਾਂ ਵੋਟਾਂ ਮੰਗੀਆਂ ਨੇ। ਉਦੋਂ ਹਲਕਾ ਐਮਐਲਏ ਨੂੰ ਇਹ ਨਹੀਂ ਪਤਾ ਸੀਗਾ ਭਈ ਹਾਂ ਗੰਦ ਦੇ ਢੇਰ ਚੋਂ ਲੰਘਦੇ ਆ। ਉਦੋਂ ਤਾਂ ਬੜੇ ਵਾਅਦੇ ਕਰਕੇ ਆ ਗਏ ਵੀ ਹਾਂ ਸੜਕਾਂ ਬਣਾ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ। ਹੁਣ ਇਹਨਾਂ ਦੀ ਬਾਤ ਤੱਕ ਨਹੀਂ ਪੁੱਛਣ ਆਏ।
ਤੇ ਹੁਣ ਮੰਗ ਕੀ ਹੈ?
ਦੇਖੋ, ਹੁਣ ਮੇਰੀ ਮੰਗ ਇਹੀ ਹੈ ਵੀ ਜਿਹੜੇ ਇਹ ਵਿਚਾਰੇ ਆਪਣੇ ਬੱਚੇ ਨੇ, ਇਹਨਾਂ ਦੇ ਬੱਚੇ ਛੋਟੇ ਛੋਟੇ ਬੱਚੇ ਨੇ, ਉਹ ਵਿਚਾਰੇ ਬਿਨਾਂ ਲਾਈਟ ਤੋਂ, ਬਿਨਾਂ ਪਾਣੀ ਤੋਂ ਰਹਿ ਰਹੇ ਨੇ। ਉਹਨਾਂ ਨੂੰ ਵਿਚਾਰਿਆਂ ਨੂੰ ਜਿਹੜੇ ਕਈ ਵਿੱਚ ਪੇਸ਼ੈਂਟ ਵੀ ਨੇ, ਬਿਮਾਰ ਪਏ ਨੇ, ਉਹਨਾਂ ਦੀ ਵੀਡੀਓਜ਼ ਵੀ ਹੈਗੀਆਂ ਨੇ, ਅਸੀਂ ਬਣਾ ਕੇ ਲਿਆਏ ਆ ਵੀਡੀਓ ਵੀ ਕੱਲ੍ਹ ਨੂੰ ਕੋਈ ਇਹ ਨਾ ਕਵੇ ਵੀ ਪਤਾ ਨਹੀਂ ਝੂਠ ਬੋਲਦੇ ਆ। ਸਾਡੀ ਮੰਗ ਇਹ ਹੈ ਵੀ ਇਹਨਾਂ ਨੂੰ ਇੱਕ ਤਾਂ ਮੀਟਰ ਲਵਾ ਕੇ ਦਿੱਤੇ ਜਾਣ। ਹਾਂ, ਬਾਕੀ ਜਿਹੜੀ ਉਹਨਾਂ ਨੇ ਫਰਾਡ ਕੀਤਾ ਵਾ ਕਲੋਨੀ ਵਾਲਿਆਂ ਨੇ, ਜਿਹੜੇ ਜਿਹਨੇ ਕਲੋਨੀ ਸੇਲ ਕੀਤੀ ਆ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਉੱਧਰਲਾ ਕੋਈ ਕਾਉਂਸਲਰ ਇਲਾਕੇ ਦਾ?
ਬਾਈ ਜੀ, ਸਰਪੰਚ ਆ, ਉਹ ਤਾਂ ਕਹਿੰਦਾ ਵੀ ਏਰੀਆ ਹੀ ਆਪਣਾ ਗਲਾਡਾ ਦੇ ਵਿੱਚ ਨਹੀਂ ਆਉਂਦਾ। ਨਹੀਂ, ਗੌਰਮੈਂਟ ਅਪਰੂਵਡ ਨਹੀਂ ਹੈ, ਪਰ ਇਹਨਾਂ ਨੂੰ ਤਾਂ ਕਿਹਾ ਗਿਆ ਨਾ ਅਪਰੂਵਡ। ਆਹ ਦੇਖੋ, ਮੈਂ ਤਾਂ ਹੀ ਤਾਂ ਬਿਆਨਾ ਲੈ ਕੇ ਆਇਆ ਵਾਂ।
ਪਰ ਪਰ
ਬਿਆਨੇ ਦੇ ਵਿੱਚ ਸਭ ਕੁਝ ਲਿਖਿਆ ਹੋਇਆ ਵੀ ਕੀ ਕੀ ਸੁਵਿਧਾ ਦਿੱਤੀਆਂ ਜਾਣਗੀਆਂ। ਜੇ ਤੁਸੀਂ ਨਹੀਂ ਦੇ ਸਕਦੇ, ਤੁਸੀਂ ਆਹ ਬਿਆਨੇ ਦੇ ਵਿੱਚ ਲਿਖ ਕੇ ਕਿਉਂ ਦੇ ਰਹੇ ਹੋ?
ਸਰ, ਕਿਤੇ ਨਾ ਕਿਤੇ ਸ਼ਹਿਰ 'ਚ ਇੱਦਾਂ ਦੀਆਂ ਹਜ਼ਾਰਾਂ ਕਲੋਨੀਆਂ ਜਿਹੜੀਆਂ ਅਨਅਪਰੂਵਡ ਕਹਿ ਕੇ, ਅਪਰੂਵ ਕਹਿ ਕੇ ਉਹਨਾਂ ਨੂੰ ਵੇਚ ਦਿੱਤਾ ਜਾਂਦਾ, ਪਰ ਫਿਰ ਇੱਦਾਂ ਦੇ ਲੋਕੀ ਧੱਕੇ ਖਾਂਦੇ ਨੇ ਕਿ ਸਾਨੂੰ ਧੋਖੇਧੜੀ ਹੋਈ।
ਦੇਖੋ, ਇਹਦੇ ਵਿੱਚ ਕਿਹਦਾ ਦੋਸ਼ ਹੈ? ਸਰਕਾਰਾਂ ਦਾ ਦੋਸ਼ ਹੈ। ਮੈਂ ਤਾਂ ਸਰਕਾਰਾਂ ਦਾ ਦੋਸ਼ ਮੰਨੂਗਾ, ਮਾਨਯੋਗ ਐਮਐਲਏ ਦਾ ਦੋਸ਼ ਮੰਨੂਗਾ। ਐਮਐਲਏ ਨੂੰ ਨਹੀਂ ਪਤਾ ਵੀ ਸਾਡੇ ਹਲਕਿਆਂ ਦੇ ਵਿੱਚ ਆਹ ਚੀਜ਼ਾਂ ਹੋ ਰਹੀਆਂ ਨੇ? ਜਿਵੇਂ ਹੁਣ ਮਾਨ ਸਰਕਾਰ ਕਹਿ ਰਹੀ ਹੈ ਭਈ ਹਾਂ ਅਸੀਂ ਜੀ ਭ੍ਰਸ਼ਟਾਚਾਰ ਖਤਮ ਕਰਤਾ, ਦੱਸੋ ਮੈਨੂੰ ਕਿੱਥੇ ਭ੍ਰਸ਼ਟਾਚਾਰ ਖਤਮ ਹੋਇਆ? ਆਹ ਦੇਖੋ ਭ੍ਰਸ਼ਟਾਚਾਰ। ਆਪਣੀਆਂ ਸਰਕਾਰ ਅੱਖਾਂ ਖੋਲੇ ਭਈ ਇਹ ਜਿਹੜੀ ਇਹ ਸਰਕਾਰ ਸੁੱਤੀ ਪਈ ਹੈ ਨਾ, ਇਹ ਅੱਖਾਂ ਖੋਲੇ। ਐਲਾਨ ਕਰਨ ਨਾਲ ਕੁਝ ਨਹੀਂ ਹੋਣਾ, ਕੰਮ ਕਰਨ ਨਾਲ ਸਭ ਕੁਝ ਹੋਣਾ ਵਾ। ਕੰਮ ਕਰਕੇ ਦਿਖਾਓ।
ਕਿਉਂਕਿ ਪਿੱਛੇ ਕਿ ਇੱਕ ਅਫਸਰ ਵੱਲੋਂ ਇਹਦੇ ਉੱਤੇ ਕਾਰਵਾਈ ਕੀਤੀ ਗਈ ਸੀ, ਪਰ ਉਸ ਲੇਡੀ ਅਫਸਰ ਨੂੰ ਹੀ ਕਲੋਨਾਈਜ਼ਰ ਕਲੋਨਾਈਜ਼ਰਾਂ ਨੇ ਕੁੱਟਿਆ ਸੀਗਾ, ਭਜਾ ਭਜਾ ਕੁੱਟਿਆ ਸੀ। ਇਹ ਵੀਡੀਓ ਵੀ ਮੀਡੀਆ 'ਚ ਬੜੀ ਵਾਇਰਲ ਹੋਈ ਸੀ।
ਬਾਈ ਜੀ ਦੇਖੋ, ਹਰੇਕ ਅਫਸਰ ਦਾ ਸਾਥ ਦੇਵਾਂਗੇ, ਹਰੇਕ ਅਫਸਰ ਦਾ ਸਾਥ ਦੇਵਾਂਗੇ। ਜਿਹੜਾ ਸਾਡੇ ਨਾਲ ਅਫਸਰ ਸਟੈਂਡ ਕਰੂਗਾ, ਉਹਦੇ ਨਾਲ ਪੂਰਾ ਸਟੈਂਡ ਕਰਾਂਗੇ। ਜੇ ਕੋਈ ਉਹਨੂੰ ਐਮਐਲਏ, ਕੌਂਸਲਰ, ਸਰਪੰਚ ਕੋਈ ਵੀ ਮੰਤਰੀ ਦਬਾਉਂਦਾ ਵਾ, ਉਹਦੇ ਨਾਲ ਪੂਰੇ ਸਟੈਂਡ ਕਰਾਂਗੇ, ਭਾਵੇਂ ਸਾਨੂੰ ਮੁੱਖ ਮੰਤਰੀ ਘਰ ਤੱਕ ਵੀ ਕਿਉਂ ਨਾ ਜਾਣਾ ਪਵੇ, ਉਹਦੇ ਨਾਲ ਖੜਾਂਗੇ ਪੂਰਾ।
ਹੁਣ ਕਲੋਨੀ ਚੋਂ ਕਿਹੜਾ ਬੋਲੂਗਾ? ਚਲੋ ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਜਿਹੜੇ ਤੁਹਾਨੂੰ ਐਮਐਲਏ ਵਾਅਦੇ ਵੀ ਕਰਕੇ ਗਏ ਸੀ ਇਲੈਕਸ਼ਨਾਂ ਦੇ ਵਿੱਚ ਕਿ ਮੀਟਰ ਤੁਹਾਡੇ ਲੱਗ ਜਾਣਗੇ, ਪਰ ਹਾਲੇ ਤੱਕ ਮੀਟਰ ਨਹੀਂ ਲੱਗੇ?
ਹਾਂਜੀ, ਉਹਨਾਂ ਨੇ ਕਿਹਾ ਤਾਂ ਸੀਗਾ ਕਿ ਅਸੀਂ ਤੁਹਾਨੂੰ ਮੀਟਰ ਲਗਵਾ ਕੇ ਦੇਵਾਂਗੇ, ਪਰ ਉਸ ਤੋਂ ਬਾਅਦ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਹੋਇਆ।
ਉਸ ਉਸ ਤੋਂ ਬਾਅਦ ਐਮਐਲਏ ਸਾਹਿਬ ਤੁਹਾਡੇ ਇਲਾਕੇ 'ਚ ਆਏ?
ਨਹੀਂ, ਉਹ ਨਹੀਂ ਆਏ। ਅਸੀਂ ਗਏ ਸੀ ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਉਹ ਸਾਡੇ ਇਲਾਕੇ 'ਚ ਨਹੀਂ ਆਏ ਹੈਗੇ। ਸਾਨੂੰ ਸਾਲ ਹੋ ਗਿਆ, ਇੱਕ ਸਾਲ ਹੋ ਗਿਆ ਪੂਰਾ ਕਿ ਉੱਥੇ ਆਇਆ ਨੂੰ, ਜਦ ਕਿ ਪ੍ਰਿਤਪਾਲ ਬਾਵੇ ਨੇ ਕਿਹਾ ਸੀ ਅਸੀਂ ਮੀਟਰ ਲਵਾ ਕੇ ਦੇਵਾਂਗਾ, ਪਰ ਉਹਨੇ ਨਹੀਂ ਲਵਾ ਕੇ ਦਿੱਤੇ ਸਾਨੂੰ। ਸਾਡੀਆਂ ਰਸੀਦਾਂ ਵੀ ਕੱਟੀਆਂ ਗਈਆਂ, ਉਸ ਤੋਂ ਇਲਾਵਾ ਸਾਡੀ ਕੋਈ ਸੁਣਵਾਈ ਨਹੀਂ ਹੋਈ। ਔਰ ਅਸੀਂ ਜਗਤਪੁਰ ਚੌਂਕੀ ਲੱਗਦੀ ਸਾਨੂੰ ਹੈਬੋਵਾਲ, ਅਸੀਂ ਉੱਥੇ ਵੀ ਜਾਂਦੇ ਰਹੇ ਉਹਦੇ ਖਿਲਾਫ ਕਾਰ- ਕਾਰਵਾਈ ਕਰਨ, ਪਰ ਉਹਦੀ ਉਹ ਸਪੋ- ਕਦੇ ਕਿਸੇ ਦੀ ਸਿਫਾਰਿਸ਼, ਕਦੇ ਕਿਸੇ ਦੀ ਸਿਫਾਰਿਸ਼ ਕਰਵਾ ਕੇ ਤਾਂ ਉਹਦੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਮੇਨ ਬਿਜਲੀ ਦਫ਼ਤਰ ਅਧਿਕਾਰੀਆਂ ਨਾਲ ਕੋਈ ਮਿਲੇ ਹੋ ਤੁਸੀਂ ਜਾਂਦੇ?
ਹਾਂਜੀ, ਉਹਨਾਂ ਨੇ ਕਿਹਾ ਐਨਓਸੀ ਲੈ ਕੇ ਆਓ, ਪਰ ਜੇ ਤੁਸੀਂ ਐਨਓਸੀ ਮੰਗਦੇ, ਸਾਡੀ ਰਸੀਦਾਂ ਕਿੱਦਾਂ ਤੁਸੀਂ ਕੱਟ ਦਿੱਤੀਆਂ? ਜੇ ਤੁਸੀਂ ਐਨਓਸੀ ਮੰਗਦੇ ਹੋ, ਫਿਰ ਸਾਡੀ ਰਸੀਦਾਂ ਕਿੱਦਾਂ ਕੱਟੀਆਂ ਗਈਆਂ? ਅਪਲਾਈ ਕਰਨ ਲੱਗੇ ਤੁਸੀਂ ਸਾਨੂੰ ਕਿਹਾ ਨਹੀਂ ਕਿ ਐਨਓਸੀ ਦਿਓ, ਉਦੋਂ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਫਿਰ ਉਸ ਤੋਂ ਇਲਾਵਾ ਫਿਰ ਤੁਸੀਂ ਸਾਡੇ ਕੋਲ ਕਿੱਦਾਂ ਕਹਿੰਦੇ ਪਏ ਆ ਕਿ ਹਾਂਜੀ ਐਨਓਸੀ ਲੈ ਕੇ ਆਓ? ਹਾਂਜੀ।
ਆਜੋ ਮੈਡਮ।
ਅਸੀਂ ਇਹਨਾਂ ਤੋਂ ਪੰਜਾਹ ਹਜ਼ਾਰ ਪੰਜਾਹ ਗਜ ਦਾ ਮਕਾਨ ਲਿਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਸਾਨੂੰ ਸੀਵਰੇਜ ਤੇ ਲਾਈਟਸ ਤੇ ਦੂਸਰਾ ਪ੍ਰੋਪਰ ਪਾਣੀ ਦਾ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ। ਇਹਨਾਂ ਤਿੰਨਾਂ ਦੇ ਵਿੱਚ ਉਹਨਾਂ ਨੇ ਕੋਈ ਵੀ ਚੀਜ਼ ਨਹੀਂ ਕੀਤੀ ਹੈਗੀ। ਨਾ ਤਾਂ ਸਾਡਾ ਪ੍ਰੋਪਰ ਪਾਣੀ ਆ ਰਿਹਾ, ਪਾਣੀ ਦੀ ਮੋਟਰ ਖਰਾਬ ਹੋ ਜਾਂਦੀ, ਅਸੀਂ ਖੁਦ ਸਾਰੇ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਪਵਾ ਕੇ ਉਹਨੂੰ ਠੀਕ ਕਰਦੇ ਹਾਂ। ਸੀਵਰੇਜ ਅਸੀਂ ਖੁਦ ਰਿਪੇਅਰ ਕਰਵਾ ਰਹੇ ਹਾਂ ਆਪਣੇ ਪੈਸੇ ਲਗਾ ਕੇ। ਉਸ ਤੋਂ ਬਾਅਦ ਉਹ ਤਾਂ ਚਲੋ ਫਿਰ ਰੈਗੂਲਰ ਇਸ਼ੂ ਨੇ, ਆ ਜਿਹੜਾ ਮੇਨ ਇਸ਼ੂ ਜਿਹੜਾ ਸਾਨੂੰ ਆ ਰਿਹਾ ਲੀਗਲ, ਜਿਹੜਾ ਸਾਨੂੰ ਪ੍ਰੋਬਲਮ ਆ ਰਹੀ ਹੈ, ਉਹ ਮੀਟਰਸ ਦੀ ਆ ਰਹੀ ਹੈ। ਅਸੀਂ ਜ਼ਬਰਦਸਤੀ ਦੇ ਚੋਰ ਬਣ ਕੇ ਬੈਠੇ ਹੋਏ ਹਾਂ ਉੱਥੇ। ਅਸੀਂ ਇਹਨਾਂ ਸਾਰਿਆਂ ਨੇ ਇਹਨਾਂ ਰਿਕੁਐਸਟ ਕੀਤੀ ਸੀ ਕਿ ਅੰਕਲ ਸਾਡੇ ਮੀਟਰ ਲਗਵਾ ਦਿਓ, ਸਾਡੇ ਮੀਟਰ ਲਗਵਾ ਦਿਓ। ਇਹਨਾਂ ਨੇ ਸਾਡੇ ਮੀਟਰ ਨਹੀਂ ਲਗਵਾਏ। ਅਗਰ ਮੀਟਰ ਲਗਵਾਏ ਵੀ ਨੇ ਤਾਂ ਇੱਕ ਕਿਲੋ ਵਾਟ ਦਾ ਸੀ, ਜਿਹਨੂੰ ਲਗਵਾਉਣ ਲਈ ਅਸੀਂ ਮਨਾ ਕਰਤਾ ਸੀ। ਤਾਂ ਫਿਰ ਇਹਨਾਂ ਨੇ ਕਿਹਾ ਸੀ ਕਿ ਕਿਉਂਕਿ ਦੇਖੋ ਇਹਨਾਂ ਨੇ ਸਾਨੂੰ ਗੀਜ਼ਰਸ ਲਗਾ ਕੇ ਦਿੱਤੇ ਨੇ, ਏਸੀ ਸਾਡੇ ਕੋਲ ਆਲਰੇਡੀ ਸਾਰੀ ਚੀਜ਼ਾਂ ਸੀਗੀਆਂ, ਤੇ ਇਹ ਸਾਰੀਆਂ ਚੀਜ਼ਾਂ ਅਗਰ ਅਸੀਂ ਇੱਕ ਕਿਲੋ ਵਾਟ ਦੇ ਏਸੀ 'ਚ ਮੀਟਰ 'ਚ ਵੀ ਲਗਵਾਉਂਦੇ ਤਾਂ ਅਸੀਂ ਉਹਦੇ 'ਚ ਵੀ ਅਸੀਂ ਕਸੂਰਵਾਰ ਹੀ ਗਿਣੇ ਜਾਣਾ ਸੀ ਅਗਰ ਕੱਲ੍ਹ ਨੂੰ ਸਾਡੀ ਚੈਕਿੰਗ ਹੁੰਦੀ ਹੈ। ਤਾਂ ਇਸ ਰੀਜ਼ਨ ਕਰਕੇ ਜਿਹੜਾ ਆ ਕਿ ਅਸੀਂ ਦੋ ਕਿਲੋ ਵਾਟ ਦਾ ਜਦੋਂ ਅਪਲਾਈ ਕੀਤਾ ਤਾਂ ਉਸ ਤੋਂ ਜਦੋਂ ਸਾਡਾ ਮੀਟਰ ਆ ਗਿਆ ਤਾਂ ਫਿਰ ਸਾਡੇ ਤੋਂ ਜਿਹੜੇ ਐਨ ਓ ਸੀ ਦੀ ਮੰਗ ਕੀਤੀ ਗਈ। ਜਦੋਂ ਅਸੀਂ ਇਹਨਾਂ ਨੂੰ ਐਨ ਓ ਸੀ ਤੇ ਕਿਹਾ ਤਾਂ ਸਾਨੂੰ ਪਤਾ ਲੱਗਿਆ ਕਿ ਸਾਡੀ ਕਲੋਨੀ ਅਪਰੂਵਡ ਹੀ ਨਹੀਂ ਆ, ਜਦਕਿ ਜਦੋਂ ਅਸੀਂ ਮਕਾਨ ਇਹਨਾਂ ਤੋਂ ਲਿਆ ਸੀ ਤਾਂ ਇਹਨਾਂ ਨੇ ਸਾਨੂੰ ਕਿਹਾ ਸੀ ਕਿ ਅਪਰੂਵਡ ਹੈ ਤਾਂ ਹੀ ਲੋਨਸ ਹੋ ਰਹੇ ਨੇ। ਅਸੀਂ ਸਾਰੇ ਗਰੀਬ ਬੰਦੇ ਆ, ਆਪਣੇ ਜਿਹੜੇ ਲੋਨ ਭਰਦੇ ਪਏ ਆ, ਤੇਰਾਂ ਪਰਸੈਂਟ ਦਾ ਇੰਟਰਸਟ ਆ ਜਿਸ ਬੈਂਕ ਤੋਂ ਮੇਰਾ ਲੋਨ ਹੈ, ਹੈ ਨਾ। ਤਾਂ ਅਸੀਂ ਸਾਰੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ, ਸਾਡੀ ਪ੍ਰੋਬਲਮ ਦਾ ਹੱਲ ਕੀਤਾ ਜਾਵੇ, ਸਾਡੇ ਡੀਸੀ ਸਾਹਿਬ ਦੇ ਅੱਗੇ ਰਿਕੁਐਸਟ ਹੈ।
ਇਲੈਕਸ਼ਨਾਂ ਵੇਲੇ ਤੁਹਾਡੇ ਕੋਲ ਹਲਕਾ ਐਮਐਲਏ ਜਿਹੜੇ ਮੌਜੂਦਾ ਨੇ ਜੀਵਨ ਸਿੰਘ ਸੰਗੋਵਾਲ ਆਏ ਸੀਗੇ, ਤੇ ਉਹਨਾਂ ਨੇ ਕੋਈ ਵਾਅਦੇ ਕੀਤੇ ਸੀ?
ਇਲੈਕਸ਼ਨਾਂ ਦੇ ਟਾਈਮ ਤੇ ਜੀ, ਇਲੈਕਸ਼ਨਾਂ ਦੇ ਟਾਈਮ ਤੇ ਸਾਡੇ ਕੋਲ ਕੋਈ ਹੋਰ ਐਮਐਲਏ ਨਹੀਂ ਸੀ ਆਏ, ਕੈਂਡੀਡੇਟ ਕੋਈ ਵੀ ਨਹੀਂ ਸੀ ਆਇਆ, ਸਿਰਫ ਜੀਵਨ ਸਿੰਘ ਸੰਗੋਵਾਲ ਆਏ ਸੀਗੇ। ਤੇ ਚਲੋ ਰੱਬ ਦੀ ਕਿਰਪਾ ਨਾਲ ਉਹ ਜਿੱਤ ਵੀ ਗਏ। ਹੁਣ ਅਸੀਂ ਥੋੜ੍ਹੇ ਦਿਨ ਪਹਿਲਾਂ ਉਹਨਾਂ ਨਾਲ ਕੰਟੈਕਟ ਵੀ ਕੀਤਾ, ਸਭ ਤੋਂ ਪਹਿਲਾਂ ਅਸੀਂ ਉਹਨਾਂ ਕੋਲ ਹੀ ਗਏ ਸੀ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਉਹਨਾਂ ਤੇ ਕਾਰਵਾਈ ਕਰ ਕਰੋ, ਅਸੀਂ ਫੇਰ ਹੀ ਕੁਝ ਕਰ ਸਕਦੇ ਹਾਂ।
ये प्रितपाल बावा जो डीलर है, उसके ऑफिस का बिल है इलेक्ट्रिसिटी का एक लाख इक्यासी हज़ार का, जो कि पे नहीं किया हुआ है। तो इस पे कार्रवाई क्यों नहीं हुई अभी तक? क्योंकि ये पैसे खिला देता है। हम लोगों की कोई सुनवाई नहीं हो रही। दो बार हम लोगों ने, आप देख लीजिए,
ਇਹ ਕਦੋਂ ਦਾ ਪੈਂਡਿੰਗ ਚੱਲਦਾ ਆ ਰਿਹਾ?
ਆਹ ਦੇਖੋ ਯੂਕੋ
सब पूरी मेरे पास रिटर्न में है इनके पास, और ये इनका बिल है अमाउंट एक लाख इक्यासी हज़ार।
ਔਰ ਇਹਦੇ ਸਾਈਨ ਹੋਏ ਹੋਏ ਆ।
ਮੈਂ ਕਿਹਾ ਸਾਰੇ ਚੀਜ਼ ਜਿੰਨੇ ਜਣੇ ਜ਼ਿਆਦਾ ਕਰਾਂ।
डेट आप देख लीजिए, इन पे कोई कार्रवाई नहीं, क्योंकि ये पैसे खिला देते हैं उनको।
ਆਪਾਂ ਇਸੇ ਚੀਜ਼ ਲਈ ਆਏ ਹਾਂ ਆਂਟੀ। ਹੁਣ ਆਪਾਂ ਹਾਂ ਬਿਲਕੁਲ ਹਨਾ, ਹੁਣ ਨਾ ਕੋਈ ਡਰਨਾ ਡਰਨਾ ਕਾਹਤੇ।
ਔਰ ਸਾਰੀਆਂ ਰਿਕਾਰਡਿੰਗਾਂ ਹੈ ਸਾਡੇ ਕੋਲ, ਸਾਰੇ ਵੀਡੀਓਜ਼ ਹੈ, ਕਿਸੇ ਨੇ ਸੋਲਾਂ ਜੋ ਵੀ, ਔਰ ਪੇਮੈਂਟ ਭਾਜੀ ਪੂਰੇ ਲੈਣ ਦੇ ਬਾਵਜੂਦ ਵੀ, ਔਰ ਘਰ ਦੀ ਹਾਲਤ ਇਤਨੀ ਬੁਰੀ, ਇੱਦਾਂ ਲੱਗਦਾ ਦਸ ਦਸ ਸਾਲਾਂ ਤੋਂ ਇਨਸਾਫ ਚਾਹੀਦਾ।
ਮੈਂ ਤਾਂ ਸਾਹਮਣੇ ਆਇਆ ਤਾਂ ਕੁਛ ਨਹੀਂ ਸਾਡਾ।
ਜੇ ਸਾਨੂੰ ਇਨਸਾਫ ਨਹੀਂ ਮਿਲੂਗਾ, ਦੇਖੋ ਸਾਡੇ ਬੱਚੇ ਤਿੰਨ ਤਿੰਨ ਸਾਲ ਦੇ ਬੱਚੇ, ਚਾਰ ਚਾਰ ਸਾਲ ਦੇ ਬੱਚੇ ਨੇ ਸਾਡੇ।
ਇੱਕ ਨਾ ਸਰ ਸਾਡੇ ਮੇਜਰ ਐਕਸੀਡੈਂਟ ਹੋਇਆ ਹੋਇਆ ਕਲੋਨੀ ਦੇ ਵਿੱਚ ਹੀ, ਉਹ ਬਹੁਤ ਜ਼ਿਆਦਾ ਪ੍ਰੋਬਲਮ ਨੇ ਉਹਨਾਂ ਦੀ।
वो पेशेंट एक्सीडेंट
ਹਾਂ, ਉਹਨਾਂ ਦੀ ਵੀਡੀਓ
ਆਹ ਦੇਖੋ ਸਰ,
उनकी वीडियो देखिए हम
ਦੇਖੋ ਤੁਸੀਂ।
ਆਹ ਦੇਖ ਲਓ ਸਰ, ਤੁਸੀਂ ਆਪ ਦੇਖੋ।
ਇਹਦੇ ਮੰਮੀ ਨੇ ਕਿਹਾ ਕਿ ਮੇਰੇ ਮੰਮੀ ਨੇ।
ਆਹ ਦੇਖੋ, ਮੇਰੇ ਮੰਮਾ ਹੈ, ਹਜੇ ਐਕਸੀਡੈਂਟ ਹੋਇਆ ਹੈ।
ਹੁਣੇ ਆਪਰੇਸ਼ਨ ਹੋਇਆ, ਹਫਤਾ ਹੋ ਗਿਆ, ਲੈਗ ਵਿੱਚ ਤਿੰਨ ਫ੍ਰੈਕਚਰ।
ਡੀਸੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ, ਉਸ ਤੋਂ ਬਾਅਦ ਡੀਸੀ ਸਾਹਿਬ ਨੇ ਇੱਕੋ ਗੱਲ ਕਹੀ ਹੈ ਕਿ ਅਸੀਂ ਗਲਾਡਾ ਦੇ ਅਧਿਕਾਰੀਆਂ ਨੂੰ ਲਿਖਤ ਨੋਟਿਸ ਦੇ ਦਾਂਗੇ, ਜਿਹੜੀ ਕਲੋਨੀ ਦੇ ਅਧਿਕਾਰੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ। ਪਰ ਜਿਹੜੇ ਮੀਟਰ ਆ ਉਹਨਾਂ ਦੇ ਬਾਰੇ ਜਦੋਂ ਗੱਲਬਾਤ ਕੀਤੀ ਗਈ ਕਲੋਨਾ ਕਲੋਨੀ ਵਾਸੀਆਂ ਵੱਲੋਂ, ਤਾਂ ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਅਸੀਂ ਬਿਜਲੀ ਬੋਰਡ ਨੂੰ ਕਹਿ ਦਿੰਦੇ ਆ ਜੋ ਵੀ ਇਹਨਾਂ ਦਾ ਜੁਰਮਾਨਾ ਹੋਊਗਾ ਉਹ ਲਾ ਕੇ ਇਹਨਾਂ ਦੇ ਮੀਟਰ ਜ਼ਰੂਰ ਲਗਾਏ ਜਾਣ, ਕਿਉਂਕਿ ਗਰਮੀ ਦੇ ਦਿਨ ਆ, ਗਰਮੀ ਦੇ ਵਿੱਚ ਕਿੱਦਾਂ ਲੋਕੀ ਆ ਉਹ ਬਿਜਲੀ ਤੋਂ ਬਿਨਾਂ ਰਹਿ ਪਾਣਗੇ, ਕਿਉਂਕਿ ਬੱਚੇ ਵੀ ਹੈ, ਬਜ਼ੁਰਗ ਵੀ ਹੈ ਤੇ ਬਿਮਾਰ ਲੋਕ ਵੀ ਕਲੋਨੀ ਦੇ ਵਿੱਚ ਰਹਿ ਰਹੇ ਨੇ। ਹੁਣ ਦੇਖਣਾ ਹੋਊਗਾ ਇਹਨਾਂ ਦੇ ਮੀਟਰ ਕਦੋਂ ਤੱਕ ਵਾਪਸੀ ਲੱਗਦੇ ਨੇ ਤੇ ਜਿਹੜਾ ਕਲੋਨਾਈਜ਼ਰ ਆ ਉਹਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਡੀਸੀ ਸਾਹਿਬ ਕਹਿ ਦਿੰਦੇ ਨੇ ਕਿ ਅਸੀਂ ਪਾਪੜਾ ਐਕਟ ਦੇ ਤਹਿਤ ਜਿਹੜੀ ਹੈ ਇਹਦੇ ਤੇ ਕਾਰਵਾਈ ਹੋਊਗੀ। ਪਾਪੜਾ ਐਕਟ ਦੇ ਤਹਿਤ ਕਲੋਨਾਈਜ਼ਰ ਦੇ ਉੱਤੇ ਜਿਹੜੀ ਕਾਰਵਾਈ ਹੁੰਦੀ ਉਹ ਬੜੀ ਸਖਤ ਹੈ, ਉਹ ਸਾਰਿਆਂ ਨੂੰ ਪਤਾ ਕੀ ਕਾਰਵਾਈ ਹੁੰਦੀ ਹੈ। ਤੇ ਹੁਣ ਇਹ ਦੇਖਣਾ ਹੋਊਗਾ ਕਦੋਂ ਤੱਕ ਕਲੋਨਾਈਜ਼ਰ ਦੇ ਉੱਤੇ ਕਾਰਵਾਈ ਹੋਊਗੀ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.